G Khan ਦੇ ਇੱਕ ਲਾਈਵ ਸ਼ੋਅ 'ਚ ਇੱਕ ਭੈਣ ਉੱਥੇ ਪਹੁੰਚਦੀ ਹੈ ਤੇ ਸਟੇਜ ਉੱਪਰ ਆ ਕੇ G Khan ਦੇ ਗਲ ਲਾ ਕੇ ਰੋਣ ਲੱਗ ਪੈਂਦੀ ਹੈ ਤੇ ਆਪਣਾ ਭਰਾ ਮੰਨ ਕੇ ਉਸ ਨੂੰ ਉਸ ਤੋਂ ਬਾਅਦ Rakhdi ਵੀ ਬੰਨ੍ਹਦੀ ਹੈ। ਤੇ G Khan ਵੀ ਸਾਰਿਆਂ ਦੇ ਸਾਹਮਣੇ ਕਹਿੰਦਾ ਕਿ ਇਹ ਮੈਂ ਕੋਈ ਦਿਖਾਵਾ ਨਹੀਂ ਕਰ ਰਿਹਾ ਤੇ ਇਸ ਭੈਣ ਦਾ ਨੰਬਰ ਵੀ ਲੈ ਰਿਹਾ ਤੇ ਕੋਈ ਵੀ ਇਹਨੂੰ ਪ੍ਰੋਬਲਮ ਹੋਏਗੀ ਤਾਂ ਮੇਰੇ ਨਾਲ ਸੰਪਰਕ ਕਰੇ ਜਾਂ ਮੈਂ ਆਪੇ ਇਹਦੇ ਨਾਲ ਗੱਲ ਕਰਾਂਗਾ, ਮੈਂ ਇਹਦੀਆਂ ਸਾਰੀਆਂ ਪ੍ਰੋਬਲਮਾਂ ਵੀ ਦੂਰ ਕਰਾਂਗਾ, ਪੈਸੇ ਧੇਲੇ ਦੀ ਵੀ ਲੋੜ ਹੋਏਗੀ ਤਾਂ ਉਹ ਵੀ ਦਿਆਂਗਾ। ਤੇ ਇਸ ਭੈਣ ਦਾ ਵੇਖੋ ਕਿੰਨਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ ਸਾਰਿਆਂ ਦੇ ਸਾਹਮਣੇ। ਇੰਨਾ ਜਿਗਰਾ ਕੱਢ ਕੇ ਜਾਣਾ ਵੀ ਕੋਈ ਛੋਟੀ ਗੱਲ ਨਹੀਂ, ਕਿਉਂਕਿ ਜਦੋਂ ਦੁੱਖ ਹੁੰਦਾ ਬੰਦਾ ਉਦੋਂ ਹੀ ਜਾਂਦਾ ਹੈ। ਆਓ ਤੁਸੀਂ ਵੀ ਦੇਖੋ G Khan ਨੇ ਹੋਰ ਕੀ ਕਿਹਾ ਇਸ ਭੈਣ ਬਾਰੇ।
ਰੋਣਾ ਨਹੀਂ, ਤੇਰਾ ਭਰਾ ਹੈਗਾ ਫਿਰ, ਕੋਈ ਚੱਕਰ ਨਹੀਂ, ਇਹ ਤੇਰੇ ਭਰਾ ਹੈਗੇ ਨਾ, ਕੋਈ ਚੱਕਰ ਨਹੀਂ, ਮੈਂ ਖੜਾ। ਸਾਹਿਲ, ਇਹ ਡਰਾਮਾ ਨਹੀਂ ਵੀ Rakhdi ਬੰਨ੍ਹ ਕੇ ਤਾਂ ਲੋਕਾਂ ਸਾਹਮਣੇ ਡਰਾਮਾ ਹੈ। ਕੁੜੀ ਦਾ ਨੰਬਰ ਲੈ ਕੇ ਰੱਖੀ, ਕਿਸੇ ਚੀਜ਼ ਦੀ ਲੋੜ ਹੋਈ ਤਾਂ ਦੇਣਾ ਹੀ ਹੈ, ਇਹਦੇ ਘਰ ਪਹੁੰਚਣਾ, ਠੀਕ ਹੈ? ਹਾਂ, ਜਲਦੀ ਲੈ ਮੇਰੀ ਭੈਣ, ਰੋਣਾ ਨਹੀਂ, ਕੋਈ ਚੱਕਰ ਹੀ ਨਹੀਂ। ਉਤਾਰ ਚੜਾਅ ਬੰਦਿਆਂ ਦੇ ਆਉਂਦੇ ਹੁੰਦੇ ਆ, ਰੱਬ ਉਹਨੂੰ ਦਿੰਦਾ ਹੁੰਦਾ ਜਿਹਦੇ ਚ ਝੱਲਣ ਦੀ ਸ਼ਕਤੀ ਹੋਵੇ, ਹਰ ਇੱਕ ਨੂੰ ਨਹੀਂ ਦਿੰਦਾ ਦੁੱਖ, ਠੀਕ ਹੈ? ਹਰ ਸਾਲ ਆਊਗਾ ਤੇਰਾ ਭਰਾ।